ਹਾਂਜੀ, ਸਵਾਗਤ ਆ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਓਏ ਆਹ ਕਿਹੜਾ ਮਗਰ ਤੇ ਗਵਾਂਢੀ ਵੀਡੀਓ ਨਹੀਂ ਬਣਾਉਣ ਦਿੰਦੇ ਇੱਕ ਤਾਂ। ਗਵਾਂਢੀ ਆਇਆ ਸੀ ਉਲਾਂਭਾ ਦੇਣ, ਕਹਿੰਦਾ ਵੀ ਤੇਰੇ ਫੌਜੀ ਹਟਾ ਲਾਂ।
ਹਾਂ।
ਫੌਜੀ ਇਹ ਆ। ਇਹ ਕਣਕ ਲੈ ਕੇ ਆਈ ਜਾਂਦੇ ਆ ਤੇ ਆਪਣੇ ਗੋਦਾਮ 'ਚ ਪਾਈ ਜਾਂਦੇ ਆ।
ਆ ਬਾਈ ਯਾਰ, ਤੇਰੇ ਆ ਹਟਾ ਫੌਜੀ ਯਾਰ।
ਇਹ ਫੌਜੀ ਨਹੀਂ ਹਟਦੇ ਵੀਰੇ।
ਆ ਫੌਜੀ ਹਟਾ ਵੀਰੇ, ਸਾਡੀ ਸਾਰੀ ਕਣਕ ਢੋ ਲਈ, ਦੇਖ ਯਾਰ, ਉਹ ਦੇਖ, ਛੋਟੀਆਂ ਛੋਟੀਆਂ ਢੇਰੀਆਂ ਰਹਿ ਗਈਆਂ ਯਾਰ ਬਾਈ।
ਇਹ ਤਾਂ ਨਹੀਂ ਹਟਦੇ ਵੀਰੇ।
ਮੈਂ ਰਗੜ ਦੇਣੇ ਆ ਬਾਈ।
ਰਗੜ ਦੇ।
ਮੈਂ ਰਗੜ ਦੇਣੇ ਆ।
ਰਗੜ ਦੇ, ਰਗੜ ਦੇ।
ਮੁੰਡਾ।
ਓਏ। ਕੱਲ੍ਹ ਬੀਜ ਕੇ ਆਏ ਸੀਗੇ ਮੂੰਗੀ ਤੇ ਨੁੱਕਰਾਂ ਵਗੈਰਾ ਰਹਿੰਦੀਆਂ ਸੀ ਲਾਉਣ ਵਾਲੀਆਂ ਦੋ ਕੁ, ਵੜੇ ਵੀ ਖਿੱਚਣ ਵਾਲੇ ਰਹਿੰਦੇ ਸੀਗੇ। ਇਸ ਕਰਕੇ ਹੁਣ ਖੇਤ ਜਾਵਾਂਗੇ।
ਹਾਂ।
ਖੇਤ ਜਾ ਕੇ ਤੇ ਫਿਰ ਆਉਂਦੇ ਪੱਠੇ ਲਿਆਣ ਕੇ ਇਹਨਾਂ ਲਈ, ਫੇਰ ਵਿਹਲੇ ਆ। ਆਹ ਪਈ ਆ ਹਲੀ, ਇਹਨੂੰ ਬੰਨ੍ਹ ਕੇ ਇਹਨੂੰ ਬਾਪੂ ਨੂੰ ਉਡੀਕਦਾ ਮੈਂ ਕਿਹਾ ਆ ਜਾਏ ਤੇ ਨਾਲ ਖਿਚਾ ਦੂਗਾ, ਮੈਂ ਖਿੱਚ ਲੂੰਗਾ ਤੇ ਬੀ ਪਾ ਦੂਗਾ ਵਿੱਚ। ਆ ਈ ਗਿਆ ਬਾਪੂ। ਬਸ ਹੁਣ ਕਰਦੇ ਆਂ ਤਿਆਰੀ ਇਹਨੂੰ ਬੰਨ੍ਹ ਕੇ ਜਾਣ ਦੀ ਨਾਲ। ਤੇ ਆਹ ਪਿਆ ਆਪਣਾ ਮੂੰਗੀ ਦਾ ਬੀ। ਚੱਲੀਏ ਫਿਰ, ਚੱਲੀਏ, ਬੰਨ੍ਹ ਲਈਏ ਇਹਨੂੰ। ਲਓ ਜੀ, ਬਾਪੂ ਕਹਿੰਦਾ ਵੀ ਤੇਰਾ ਕੰਮ ਸਾਰਾ ਦਿਨ ਫੋਟੋ ਖਿੱਚਣ ਦਾ ਈ ਆ। ਆਹ ਫੋਟੋ ਦਾ ਕੁਛ ਨਹੀਂ ਹੁੰਦਾ ਬਾਪੂ। ਲਓ ਜੀ, ਸਾਰਾ ਕੰਮ ਨਿਬੇੜ ਕੇ ਤੇ ਪੱਠੇ ਪੁੱਠੇ ਲੈ ਕੇ ਹੁਣ ਘਰੇ ਚੱਲੇ ਆਂ। ਫੇਰ ਮਿਲਾਂਗੇ ਜੀ ਤੁਹਾਨੂੰ।